ਗੁਰਦਾਸਪੁਰ ਦੇ ਪੁੱਲੇ ਚੱਕ ਵਿਖੇ ਸਾਹਮਣੇ ਤੋਂ ਆ ਰਹੀ ਇੱਕ ਹਰਿਆਣਾ ਨੰਬਰ ਦੀ ਬਰੀਜ਼ ਕਾਰ ਜਦੋਂ ਆਰਮੀ ਦੀ ਗੱਡੀ ਨੂੰ ਓਵਰਟੇਕ ਕਰਨ ਲੱਗੀ ਤਾਂ ਅਗਲੇ ਪਾਸੇ ਤੋਂ ਆ ਰਹੀ ਇੱਕ ਸਕੂਟੀ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਸਕੂਟੀ ਸਵਾਰ ਵਿਅਕਤੀ ਗੰਭੀਰ ਜ਼ਖਮੀ ਹੈ, ਜਿਸ ਨੂੰ ਤੁਰੰਤ ਲੋਕਾਂ ਦੇ ਸਹਿਯੋਗ ਦੇ ਨਾਲ ਇਲਾਜ ਲਈ ਸਿਵਲ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ ਹੈ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਦੋਨਾਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਜ਼ਖਮੀ ਦਾ ਇਲਾਜ ਕਰਾਇਆ ਜਾ ਰਿਹਾ ਹੈ।
ਨਾਮ ਜੀ ਆਪਣਾ?
ਮੇਰਾ ਨਾਮ ਦੀਪਕ ਲੋਪਾ ਆ। ਮੈਂ ਰਸਤੇ ਵਿੱਚ ਜਾ ਰਿਹਾ ਸੀ, ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਬਰੀਜ਼ਾ ਗੱਡੀ ਦੇ ਨਾਲ। ਹਰਿਆਣਾ ਨੰਬਰ ਗੱਡੀ ਸੀ, ਜਿਹਦੇ ਵਿੱਚ ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀ ਨੂੰ, ਪਰ ਉਹ ਕਿਸਮਤ ਦੇ ਮਾਰੀ ਦੇ ਉਹਨਾਂ ਦਾ ਟਾਇਰ ਪਾੜ ਗਿਆ ਤੇ ਉਹ ਕਾਬੂ ਆ ਗਏ ਨੇ। ਅਸੀਂ ਸਾਡੇ ਜਿੰਨੀ ਵੀ ਇੱਥੇ ਜਨਤਾ ਸੀ, ਸਾਰਿਆਂ ਨੇ ਉਹਨਾਂ ਨੂੰ ਕਾਬੂ ਕਰ ਲਿਆ। ਇਹ ਜਨਤਾ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਆ। ਅਸੀਂ ਇਹ ਕਹਿ- ਦੱਸਣਾ ਹਾਂਜੀ, ਦੋ ਗੱਡੀਆਂ ਸੀ, ਬਰੀਜ਼ਾ ਗੱਡੀਆਂ, ਤੇ ਉਹਨਾਂ ਨੂੰ ਕਾਬੂ ਕਰ ਲਿਆ ਗੱਡੀਆਂ ਨੂੰ।
ਕਿੰਨੀਆਂ ਗੱਡੀਆਂ ਸੀਗੀਆਂ ਇਹਨਾਂ ਦੀਆਂ? ਕਿੰਨੀਆਂ ਗੱਡੀਆਂ ਸੀਗੀਆਂ ਇਹਨਾਂ?
ਤੇ ਇਹਦੇ ਵਿੱਚ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ, ਉਹ ਗਰੀਬ ਬੰਦਾ ਸੀ, ਉਹਨਾਂ ਤੇ ਇਨਸਾਫ ਦਿਵਾਇਆ ਜਾਏ।
ਪਰਿਵਾਰ ਕਹਿ ਰਿਹਾ, ਕਹਿੰਦੇ ਕਿ ਅਸੀਂ ਉਹਦਾ ਸਾਰਾ ਖਰਚਾ ਜਿਹੜਾ ਚੁੱਕ ਲਾਂਗੇ ਆਪਾਂ, ਪਰਿਵਾਰ ਕਹਿ ਰਿਹਾ।
ਵੇਖੋ ਜੀ ਜਨਾਬ, ਇਹ ਤਾਂ ਫੈਮਿਲੀ ਜਦੋਂ ਮਿਲੇਗੀ ਉਹਨਾਂ ਨਾਲ, ਫੈਮਿਲੀ ਨਾਲ ਗੱਲ। ਅਸੀਂ ਤੇ ਰਾਹਦਾਰੀ ਹਾਂ, ਤੇ ਅਸੀਂ ਰਸਤੇ 'ਚ ਜਾ ਰਹੇ ਸੀ ਤੇ ਮੈਂ ਪ੍ਰਧਾਨ ਹੋਣ ਦੇ ਤੌਰ ਤੇ ਉੱਥੇ ਰੁਕਣਾ ਪਿਆ। ਇੱਕ ਕੌਮ ਸ- ਸਮਾਜ ਸੇਵਕ ਆ ਮੈਂ, ਇਹਦੇ ਕਾਰਨ ਮੈਂ ਇੱਥੇ ਰੁਕਿਆ।
ਠੀਕ ਹੈ, ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਜੀ?
ਹਾਂਜੀ ਹਾਂਜੀ, ਐਸਐਚਓ ਸਾਹਿਬ ਨੂੰ ਇਤਲਾਹ ਹੋ ਗਈ ਆ। ਤਿੱਬੜ ਥਾਣੇ ਦੇ ਵਿੱਚ ਪੈਂਦਾ, ਤਿੱਬੜ ਐਸਐਚਓ ਇੱਥੇ ਪਹੁੰਚ ਰਿਹਾ ਜਲਦ।
ਠੀਕ ਹੈ। ਕੀ ਨਾਮ ਜੀ?
ਭਾਜੀ, ਬੰਦੇ ਉਹਨਾਂ ਦੇ ਹੀ ਗਏ ਆ।
ਲਾਜਵੰਤੀ।
ਕੀ ਕੀ ਗੱਲ ਹੋਈ ਸੀਗੀ?
ਹਾਂਜੀ ਵੀਰੇ, ਅਸੀਂ ਯਾਤਰਾ ਤੋਂ ਆਈ ਜਾਂਦੇ ਹਾਂ ਅਸੀਂ ਵੈਸ਼ਨੋ ਦੇਵੀ ਤੋਂ।
ਗੱਡੀ ਹੋਏ ਤੇ ਕੋਈ ਉਹਨਾਂ ਦਾ ਬੰਦਾ ਕੋਈ ਹੈਗਾ ਫੈਮਿਲੀ ਦਾ, ਤੇ ਇਹਨਾਂ ਦਾ ਕੋਈ ਕਬਜ਼ੇ 'ਚ ਕੀ ਲਓਗੇ?
ਇਧਰੋਂ ਗੱਡੀ ਆਈ ਫੌਜੀਆਂ ਦੀ, ਵਿਚਾਲੇ ਗੱਡੀ ਆ ਗਈ, ਇਹ ਵੀ ਵਿਚਾਲੇ ਉਹਨਾਂ ਦੀ ਤਾਂ ਟੱਪ ਗਈ, ਇਹ ਸਾਡੀ ਗੱਡੀ ਚ ਆ ਕੇ ਵੱਜ ਗਿਆ।
ਐਸਐਚਓ ਨੂੰ ਅਸੀਂ ਫੋਨ ਥੋੜਾ ਕਰਨਾ, ਤੁਸੀਂ ਕਰਨਾ ਯਾਰ।
ਵੱਜ ਕੇ ਸਾਡੀ ਗੱਡੀ ਨੂੰ, ਅਸੀਂ ਉਧਰੋਂ ਆਈ ਜਾਂਦੇ ਹਾਂ, ਅਸੀਂ ਦੇਖਿਆ ਨਹੀਂ, ਉਹ ਟਾਇਰ ਪਾਟ ਗਿਆ ਸਾਡੀ ਗੱਡੀ ਦਾ, ਇਸ ਕਾਰਨ ਹੋ ਗਿਆ। ਸਾਨੂੰ ਵੀ ਸਾਡੇ ਜਵਾਕਾਂ ਵਰਗਾ, ਸਾਡੇ ਬੰਦੇ ਲੈ ਕੇ ਉਹਨੂੰ ਜਾ ਰਹੇ ਨੇ, ਉਹ ਵੀ ਸਾਡੇ ਪੁੱਤਾਂ ਵਰਗਾ ਹੀ ਹੈਗਾ।
ਮੈਂ ਕੀ ਬੋਲਿਆ? ਮੈਂ
ਹਾਂਜੀ।
ਉਹ ਜਿਹੜਾ ਸਕੂਟਰ ਸੀਗਾ, ਉਹ ਉੱਪਰਲੇ ਬੰਨੇ ਚੜ ਕੇ ਸੜਕ ਦੇ?
ਹਾਂਜੀ ਹਾਂਜੀ, ਆ ਉੱਪਰੋਂ ਐ ਸਾਈਡ ਤੋਂ ਹੀ ਨਿਕਲਿਆ, ਦਿਸਿਆ ਨਹੀਂ ਜੀ। ਕੱਚੇ ਕੱਚੇ ਤੋਂ ਚੜ ਕੇ ਸਾਡੇ ਕੰਨੀ ਆਇਆ, ਉਹ ਫੌਜੀਆਂ ਦੀ ਗੱਡੀ ਦੇ ਵਿਚਾਲੇ ਹੀ ਐਂ ਟੱਪ ਗਿਆ।
ਉਸ ਤੋਂ ਬਾਅਦ ਵੀ ਗੱਡੀ ਰੋਕ ਲਈ?
ਹਾਂਜੀ, ਗੋ- ਰੋਕ ਲਿਆ ਗੱਡੀ।
ਦੋ ਗੱਡੀਆਂ ਸੀ, ਇੱਕ ਗੱਡੀ ਲੈ ਕੇ ਗਏ।
ਹਾਂਜੀ ਹਾਂਜੀ, ਲੈ ਕੇ ਗਏ ਹੋਏ। ਹਾਂਜੀ।
ਠੀਕ। ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਕਾਂਸਟੇਬਲ ਵਰਿੰਦਰ ਸਿੰਘ ਹੈ ਤੇ ਨਾਲ ਸਾਡੇ ਇੰਚਾਰਜ ਹੈ ਏਐਸਆਈ ਰਾਜਵਿੰਦਰ ਸਿੰਘ। ਸਰ, ਸਾਨੂੰ ਇਤਲਾਹ ਮਿਲੀ ਕਿ ਭੁੱਲੇ ਚੱਕ ਲਾਗੇ ਨਾ ਐਕਸੀਡੈਂਟ ਹੋਇਆ ਤੇ ਐਜ਼ ਇਨਫੋਰਮੇਸ਼ਨ ਮਿਲੀ, ਅਸੀਂ ਰਸ਼ ਕੀਤਾ ਐਕਸੀਡੈਂਟ ਦੀ ਸਾਈਟ ਤੇ ਤੇ ਸਾਨੂੰ ਪਤਾ ਲੱਗਾ ਕਿ ਇੱਕ ਕਾਰ ਜਾ ਰਹੀ ਸੀ ਜੋ ਹਰਿਆਣਾ ਨੰਬਰ ਦੀ ਸੀ ਤੇ ਮੁਕੇਰੀਆਂ ਨੂੰ ਜਾ ਰਹੀ ਸੀ, ਗੁਰਦਾਸਪੁਰ ਤੋਂ ਮੁਕੇਰੀਆਂ ਜਾ ਰਹੀ ਸੀ, ਜਿਨੇ ਇੱਕ ਆਰਮੀ ਦੀ ਗੱਡੀ ਨੂੰ ਓਵਰਟੇਕ ਕਰਨ ਲੱਗੀ, ਜਿਸ ਕਾਰਨ ਸਾਹਮਣੇ ਆਉਂਦਾ ਇੱਕ ਸਕੂਟਰ ਤੇ ਸਕੂਟੀ ਤੇ ਇੱਕ ਸ਼ਖਸ ਉਹਨਾਂ ਸਾਹਮਣੇ ਆ ਗਿਆ ਤੇ ਟੱਕਰ ਹਿੱਟ ਹੋ ਗਈ ਕਾਰ। ਇਸ ਨੂੰ ਅਹ, ਇਸ ਵਿੱਚ ਵਿਕਟਮ ਨੂੰ ਕਾਫੀ ਸੱਟਾਂ ਲੱਗੀਆਂ ਸਕੂਟੀ ਵਾਲੇ ਬੰਦੇ ਨੂੰ, ਤੇ ਇਸ ਵਿੱਚ ਇਹਨਾਂ ਦੀ ਕਾਰ ਵਾਲੇ ਇੱਕ ਹੋਰ ਪਰਿਵਾਰ ਦੀ ਇਹਨਾਂ ਦੀ ਕਾਰ ਹੀ, ਉਹ ਕਾਰ ਵਾਲੇ ਹੀ ਨਾਲ ਲੈ ਕੇ ਸਿਵਲ ਹਸਪੀਟਲ ਇੱਕ ਉਹਨੂੰ ਮਰੀਜ਼ ਨੂੰ ਪਹੁੰਚਾ ਦਿੱਤਾ ਹੈ ਤੇ ਬਾਕੀ ਕਾਰਵਾਈ ਅਸੀਂ ਕਰ ਦਿੱਤੀ ਹੈ। ਤਿੱਬੜ ਦਾ ਏਰੀਆ ਪੈਂਦਾ ਇਹ, ਤਿੱਬੜ ਪੁ- ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਹੈ ਤੇ ਉਹਨਾਂ ਦੇ ਆਈਓ ਨੂੰ ਅਸੀਂ ਫੋਨ ਕਰਤੀ ਹੈ, ਕੰਟਰੋਲ ਰੂਮ ਵਿੱਚ ਵੀ ਇਤਲਾਹ ਦੇ ਦਿੱਤੀ ਹੈ ਤੇ ਉਹ ਆਣ ਆਉਂਦੇ ਪਏ ਆ ਤੇ ਬਾਕੀ ਕਾਰਵਾਈ ਉਹ ਕਰਨਗੇ।